ਪਿਆਰੇ ਦੋਸਤੋ, ਵਰਤਮਾਨ ਮਾਨ ਸਰਕਾਰ ਜਿਹੜੀ ਦਾਅਵਾ ਕਰਦੀ ਆ ਕਿ ਅਸੀਂ ਰੰਗਲਾ ਪੰਜਾਬ, ਹਰਿਆ ਭਰਿਆ ਪੰਜਾਬ ਬਣਾ ਦੇਣਾ ਵਾ, ਤੇ ਅਸੀਂ ਦਫ਼ਤਰਾਂ 'ਚ ਬੜੀ ਚਹਿਲ ਪਹਿਲ ਕਰ ਦਿੱਤੀ ਆ, ਹਜ਼ਾਰਾਂ ਦੀ ਗਿਣਤੀ 'ਚ ਅਸੀਂ ਵੱਖ-ਵੱਖ ਵਿਭਾਗਾਂ 'ਚ ਭਰਤੀਆਂ ਕਰ ਦਿੱਤੀਆਂ ਨੇ, ਕਿਸੇ ਨੂੰ ਕੰਮ ਦੀ ਕੋਈ ਪਰੇਸ਼ਾਨੀ ਨਹੀਂ ਆ ਰਹੀ, ਸਾਰੇ ਪਾਸੇ ਚਹਿਲ ਪਹਿਲ ਆ। ਤੇ ਮੈਂ ਆਪ ਜੀ ਅੱਗੇ ਇੱਕ ਅੱਜ ਦਾ ਅੱਖੀਂ ਡਿੱਠਾ ਦ੍ਰਿਸ਼ ਜਿਹੜਾ ਮੈਂ ਤੁਹਾਨੂੰ ਵਿਖਾਉਣ ਲੱਗਾ ਵਾਂ, ਤੁਹਾਡੇ ਮੈਂ ਸਾਹਮਣੇ ਤਸਵੀਰਾਂ ਪੇਸ਼ ਕਰਨ ਲੱਗਾ। ਉਹ ਕੀ ਨੇ ਕਿ ਜਲੰਧਰ ਦੇ ਲਾਗੇ ਇੱਕ ਰੰਧਾਵਾ ਮਸੰਦਾ ਪਿੰਡ ਪੈਂਦਾ ਵਾ, ਉਹਦੇ ਵਿੱਚ ਕਿਸੇ ਇੰਡਸਟਰੀਲਿਸਟ ਦੀ 500 ਕਿਲੋ ਵਾਟ ਲੋਡ ਵਾਲੀ ਰਬੜ ਫੈਕਟਰੀ ਆ, ਉਹਦਾ ਨਾਮ ਆ ਆਸ਼ਾ ਰਬੜ ਫੈਕਟਰੀ। ਉਹਦੇ ਵਿੱਚ ਅੱਜ ਸਵੇਰੇ 5 ਵਜੇ ਦੇ ਕਰੀਬ ਅਰਲੀ ਇਨ ਦੀ ਮਾਰਨਿੰਗ ਅੱਗ ਲੱਗੀ ਆ ਤੇ ਲੱਖਾਂ ਰੁਪਈਆ ਨਹੀਂ, ਕਰੋੜਾਂ ਰੁਪਈਆ ਉਸ ਬੰਦੇ ਦਾ ਨੁਕਸਾਨ ਹੋ ਗਿਆ। ਗਲਤੀ ਕੀ ਸੀਗੀ, ਘਾਟ ਕੀ ਸੀ, ਕਾਰਨ ਕੀ ਸੀ, ਉਹ ਤੇ ਮੈਨੂੰ ਨਹੀਂ ਪਤਾ, ਕਿਉਂਕਿ ਅੰਦਰੋਂ ਹੀ ਕੋਈ ਉਹਨਾਂ ਦੇ ਮਟੀਰੀਅਲ ਨੂੰ ਕਿਸੇ ਢੰਗ ਦੇ ਨਾਲ ਅੱਗ ਲੱਗ ਗਈ। ਅੱਗ ਲੱਗਣ ਤੋਂ ਬਾਅਦ ਤੁਰੰਤ ਉਹਨਾਂ ਨੇ ਫਾਇਰ ਬ੍ਰਿਗੇਡ ਨੂੰ ਇੰਟੀਮੇਟ ਕੀਤਾ, ਬੇਨਤੀਆਂ ਕੀਤੀਆਂ, ਮਾਨਯੋਗ ਡੀਸੀ ਸਾਹਿਬ ਜਲੰਧਰ ਵਾਲਿਆਂ ਨੂੰ ਬੇਨਤੀ ਕੀਤੀ ਤੇ ਉੱਥੋਂ ਅੱਗ ਬੁਝਾਉਣ ਵਾਲੇ ਜਿਹੜੇ ਵਿਭਾਗ ਵਾਲੇ ਆ, ਉਹ ਆਪਣਾ ਅਮਲਾ ਫੈਲਾ ਲੈ ਕੇ ਆਏ ਵੀ, ਭਾਵੇਂ ਥੋੜ੍ਹਾ ਲੇਟ ਆਏ ਚਲੋ, ਤੇ ਉਹਨਾਂ ਨੇ ਬੜੀ ਸੰਘਰਸ਼ ਨਾਲ ਬੜੀ ਮਿਹਨਤ ਕੀਤੀ। ਇੱਕ ਗੱਡੀ ਆਈ, ਦੂਜੀ ਗੱਡੀ ਆਈ ਤੇ ਪਿਆਰੇ ਵੀਰੋ, 5 ਵਜੇ ਤੋਂ ਲੈ ਕੇ 10 ਵਜੇ ਤੱਕ 5 ਘੰਟੇ ਉਹ ਅੱਗ ਤੇ ਕੰਟਰੋਲ ਨਹੀਂ ਪਾ ਸਕੇ, ਅੱਗ ਬੁਝਾ ਨਹੀਂ ਸਕੇ। ਤੇ ਉਸ ਕਾਰਖਾਨੇ ਵਾਲੇ ਦਾ, ਉਸ ਇੰਡਸਟਰੀ ਵਾਲੇ ਦਾ ਲੱਖਾਂ ਨਹੀਂ ਬਲਕਿ ਕਰੋੜਾਂ ਰੁਪਇਆ ਜਿਹੜਾ ਸੜ ਕੇ ਸੁਆਹ ਹੋ ਗਿਆ। ਅਜੇ ਵੀ ਉਹ 'ਚ ਧੂੰਆਂ ਜਿਹੜਾ ਨਿਕਲ ਰਿਹਾ ਵਾ। ਮੈਂ ਤੁਹਾਨੂੰ ਤਸਵੀਰਾਂ ਉਹਦੀਆਂ ਅੱਖੀਂ ਡਿੱਠੀਆਂ ਵਿਖਾ ਰਿਹਾ ਵਾਂ। ਤੇ ਇਹ ਤੇਜ਼ੀ ਆਈ ਜੇ ਵਰਤਮਾਨ ਸਰਕਾਰ ਦੇ ਮੁੱਖ ਮੰਤਰੀ ਮਾਨਯੋਗ ਮਾਨ ਸਾਹਿਬ ਜਿਹੜੇ ਦਾਅਵੇ ਨੇ, ਜਾਂ ਉਹਨਾਂ ਦੇ ਜਿਹੜੇ ਹਲਕਾ ਇੰਚਾਰਜ ਨੇ, ਵਿਧਾਇਕ ਨੇ, ਮੰਤਰੀ ਨੇ, ਉਹਨਾਂ ਦੇ ਦਾਅਵੇ ਜਿਹੜੇ ਆ, ਉਹਨਾਂ ਦੀ ਅੱਜ ਇੱਥੇ ਫੂਕ ਨਿਕਲ ਗਈ ਆ। ਤੁਸੀਂ ਮੈਨੂੰ ਸੁਣਿਆ, ਤੁਹਾਡਾ ਬਹੁਤ ਬਹੁਤ ਧੰਨਵਾਦ ਪਿਆਰੇ ਵੀਰੋ।